ਇਹ ਕੋਠੀ ਸਭ ਤੋਂ ਜ਼ਿਆਦਾ ਹੜ੍ਹ ਦੀ ਚਪੇਟ ਦੇ ਵਿੱਚ ਆਈ ਆ। ਇੱਕ ਘੰਟੇ ਦੇ ਅੰਦਰ ਅੰਦਰ ਕੋਠੀ ਢਹਿ ਗਈ।
ਜਦੋਂ ਪਾਣੀ ਆਇਆ ਜੀ, ਉਸ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਕੋਈ ਜੋ ਵੀ ਆ ਸਾਰਾ ਪਿੰਡ ਪਾਣੀ ਦੇ ਨਾਲ ਭਰ ਗਿਆ ਜੀ।
ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਸਾਡੇ ਨਾਲ ਐਡਾ ਵੱਡਾ ਕਹਿਰ ਹੋ ਜਾਣਾ ਵੀ ਅਸੀਂ ਦੁਬਾਰਾ ਆਪਣੇ ਘਰ ਨਹੀਂ ਜਾ ਸਕਦੇ ਵੀ।
ਕੋਠੀ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਕਿਉਂਕਿ ਇਹ ਕੋਠੀ ਹੜ੍ਹ ਦੀ ਚਪੇਟ ਦੇ ਵਿੱਚ ਕਿਸੇ ਕੰਮ ਦੀ ਨਹੀਂ ਰਹੀ ਹੁਣ। ਸੋ ਇਸ ਟਾਈਮ ਮੈਂ ਪਿੰਡ ਘੋਨੇਵਾਲ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਜਿਹੜੀ ਕੋਠੀ ਦੇਖ ਰਹੇ ਹੋ, ਇਹ ਕੋਠੀ ਸਭ ਤੋਂ ਜ਼ਿਆਦਾ ਹੜ੍ਹ ਦੀ ਚਪੇਟ ਦੇ ਵਿੱਚ ਆਈ ਆ। ਇੱਕ ਘੰਟੇ ਦੇ ਅੰਦਰ ਅੰਦਰ ਕੋਠੀ ਢਹਿ ਗਈ। ਸਤਾਈ ਤਰੀਕ ਦੀ ਗੱਲ ਦੱਸ ਰਿਹਾ ਤੁਹਾਨੂੰ, ਔਰ ਪਰਿਵਾਰਿਕ ਮੈਂਬਰ ਮੇਰੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਇਹ ਜਿਹੜਾ ਐਡਾ ਵੱਡਾ ਹਾਦਸਾ ਹੁੰਦਾ ਹੈ, ਕਦੋਂ ਪਾਣੀ ਆਉਂਦਾ ਹੈ ਔਰ ਕਦੋਂ ਇਹ ਜਿਹੜੀ ਕੋਠੀ ਹੈ ਬਿਲਕੁਲ ਟੇਢੀ ਹੋ ਜਾਂਦੀ ਹੈ। ਔਰ ਉਸ ਤੋਂ ਬਾਅਦ ਬੈਕ ਸਾਈਡ ਅਗਰ ਇਸ ਕੋਠੀ ਦੀ ਤੁਹਾਨੂੰ ਅਸੀਂ ਦਿਖਾਈਏ ਤਸਵੀਰਾਂ, ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਉਹ ਬਿਲਕੁਲ ਹੀ ਖਤਮ ਹੈ। ਭਾਜੀ ਮੇਰੇ ਨਾਲ ਨੇ, ਭਾਜੀ ਜ਼ਰੂਰ ਦੱਸੋ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੈਡਮ। ਇਹ ਸਤਾਈ ਤਰੀਕ ਨੂੰ ਸਵੇਰੇ ਪਾਣੀ ਆਉਂਦਾ ਜੀ, ਕੋਈ ਸਵੇਰੇ ਸਾਢੇ ਕੁ ਛੇ ਦੇ ਕਰੀਬ, ਤੇ ਜਦੋਂ ਪਾਣੀ ਆਇਆ ਜੀ ਉਸ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਕੋਈ ਜੋ ਵੀ ਆ ਸਾਰਾ ਪਿੰਡ ਪਾਣੀ ਦੇ ਨਾਲ ਭਰ ਗਿਆ ਜੀ, ਤੇ ਬਹੁਤ ਹੀ ਜ਼ਿਆਦਾ ਪਾਣੀ ਆਇਆ ਜੀ।
ਹੂੰ ਹੂੰ ਕਿੰਨੇ ਕਿੰਨੇ ਫੁੱਟ ਸੀਗਾ?
ਕੋਈ ਦਸ ਤੋਂ ਗਿਆਰਾਂ ਫੁੱਟ ਹੀ ਜੀ ਪਾਣੀ।
ਹੂੰ ਤੇ ਘਰ ਦੇ ਅੰਦਰ ਕੌਣ ਸੀਗਾ ਜਦੋਂ ਇਹ ਤੁਹਾਡੀ ਕੋਠੀ ਜਿਹੜੀ ਟੇਢੀ ਹੋਈ ਹੈ ਔਰ ਪਿੱਛੋਂ ਸਾਰੀ ਖਤਮ ਹੋਈ ਕੋਠੀ ਤੁਹਾਡੀ?
ਹਾਂਜੀ, ਘਰ ਦੇ ਅੰਦਰ ਜੀ ਮਾਮਾ ਸੀ, ਮਾਮੀ ਜੀ ਸੀ ਤੇ ਅਜੇਪਾਲ, ਉਹ ਸੇਵਾ ਕਰਨ ਡਏ ਸਾਹਮਣੇ ਜਿੱਥੇ ਹੁਣ ਬਾਬਿਆਂ ਦਾ ਬੰਨ੍ਹ ਡਿਆ। ਇਹ ਵੀ ਉਸ ਦਿਨ ਨਾ ਬੋਰੀਆਂ ਡਏ ਸੀ ਲਾਉਣ ਵੀ ਜਿੱਥੇ ਜਿੱਥੇ ਮੰਨ ਲਓ ਕੋਈ ਬੰਨ੍ਹ ਮਾੜਾ ਸੀ ਉੱਥੇ ਸੇਵਾ ਡਏ ਸੀ ਕਰਨ। ਫਿਰ ਇਹ ਤੁਸੀਂ ਜਦੋਂ ਇੱਕਦਮ ਟੁੱਟ ਜਾਂਦੀ ਉੱਥੋਂ ਰੌਲਾ ਪੈਂਦਾ ਵਾ, ਤੇ ਇਹਨਾਂ ਨੇ ਆਪਣੇ ਡੰਗਰ ਜੋ ਖੋਲ੍ਹ ਕੇ ਆ ਉਹ ਤੁਸੀਂ ਬੰਨ੍ਹ ਦੇ ਉੱਤੇ ਚਾੜ੍ਹੇ ਆ, ਤੇ ਅੰਦਰੋਂ ਬਸ ਚੀਜ਼ਾਂ ਨਿਕਲ ਸਕੀਆਂ ਨੇ। ਟਰੈਕਟਰ ਕੱਢੇ ਸੀ ਤੇ ਮੋਟਰਸਾਈਕਲ ਬੁਲਟ ਕੱਢਿਆ ਵਾ ਬਸ ਜੀ। ਇੱਕ ਮੋਟਰਸਾਈਕਲ ਵੀ ਪਾਣੀ ਦੇ ਵਿੱਚ ਰੁੜ ਗਿਆ ਜੀ, ਸੰਦ ਹੋਰ ਵੀ ਕਾਫੀ ਰੁੜੇ।
ਓਕੇ, ਸੋ ਹੈਲਪ ਲਈ ਕੋਈ ਅੱਗੇ ਵਧਿਆ?
ਹੈਲਪ ਵਾਸਤੇ ਕੋਈ ਨਹੀਂ ਜੀ ਆਇਆ ਸਾਡੇ ਕੋਲ।
ਮਨਕੀਰਤ ਔਲਖ ਤੁਹਾਡੇ ਵਾਲੇ ਏਰੀਆ 'ਚ ਆਏ ਸੀਗੇ?
ਹਾਂਜੀ, ਔਲਖ ਆਇਆ ਸੀ ਕੱਲ੍ਹ। ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਆ ਵੀ ਤੁਸੀਂ ਸਾਡੇ ਘਰੇ ਆਓ ਇੱਕ ਵਾਰੀ ਆ ਕੇ ਤੇ ਇਹ ਕੋਠੀ ਦਾ ਤੁਸੀਂ ਵੇਖੋ ਤਾਂ ਸਹੀ ਵੀ ਸਹੀ ਮੈਨੀ ਤੇ ਨੁਕਸਾਨ ਕਿੰਨਾ ਵਾ ਤੇ ਇਹਦੀ ਕਿੰਨੀ ਮਤਲਬ ਕਿੰਨੀ ਲਾਗਤ ਲੱਗੀ ਆ ਇਸ ਕੋਠੀ ਤੇ, ਤੇ ਜੋ ਵੀ ਮਨਕੀਰਤ ਔਲਖ ਵੀਰ ਸੇਵਾ ਦੇ ਕੇ ਗਿਆ ਵਾ ਉਹ ਉਸ ਚੀਜ਼ ਦੇ ਨਾਲ ਅਸੀਂ ਇਹਨੂੰ ਜੋੜ ਨਹੀਂ ਸਕਦੇ ਜੀ।
ਹੂੰ ਹੂੰ
ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਚਲੋ ਉਹ ਵੀ ਕੋਈ ਉਹਨਾਂ ਦਾ ਕੋਈ ਹੋਰ ਤਰੀਕਾ ਹੋਊਗਾ ਜੀ ਸੇਵਾ ਕਰਨ ਦਾ।
ਹੂੰ ਕੋਈ ਸੰਸਥਾ?
ਹਾਂਜੀ, ਸੰਸਥਾ ਹਾਲੇ ਤੱਕ ਸਾਡੇ ਕੋਲ ਕੋਈ ਇੱਕ ਜਾਂ ਦੋ ਜਿਹੜੀਆਂ ਚੰਗੀਆਂ ਸੰਸਥਾ ਨੇ ਉਹ ਪਹੁੰਚੀਆਂ ਜੀ, ਬਾਕੀ ਜਿੰਨੀਆਂ ਨਾਮੀ ਸੰਸਥਾ ਨੇ ਉਹ ਸਾਡੇ ਕੋਲ ਕੋਈ ਨਹੀਂ ਜੀ ਆਈ।
ਆਂਟੀ ਜੀ ਵੀ ਆ ਗਏ ਨੇ ਮੇਰੇ ਕੋਲ। ਆਂਟੀ ਜੀ, ਬਹੁਤ ਦੁੱਖ ਹੈ, ਅਸੀਂ ਜਦੋਂ ਵਾਇਰਲ ਹੁੰਦੀਆਂ ਵੀਡੀਓਜ਼ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਤੁਸੀਂ ਘਰ ਦੇ ਅੰਦਰ ਸੀਗੇ ਜਦੋਂ ਪਾਣੀ ਆਇਆ ਹੈ ਨਾ?
ਘਰ ਦੇ ਅੰਦਰ ਹੀ ਹਾਂ ਜੀ।
ਹੂੰ
ਘਰ ਦੇ ਅੰਦਰ ਜਦੋਂ ਪਾਣੀ ਆਇਆ ਉਦੋਂ ਹੀ ਬਾਹਰ ਨਿਕਲੇ ਹਾਂ ਜੀ।
ਹੂੰ
ਇਹੋ ਚੁੰਨੀ ਲੈ ਕੇ ਕੱਪੜੇ ਪਾ ਕੇ ਬਾਹਰ ਆ ਗਏ ਹਾਂ ਜੀ। ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਸਾਡੇ ਨਾਲ ਐਡਾ ਵੱਡਾ ਕਹਿਰ ਹੋ ਜਾਣਾ ਵੀ ਅਸੀਂ ਦੁਬਾਰਾ ਆਪਣੇ ਘਰ ਨਹੀਂ ਜਾ ਸਕਦੇ ਵੀ।
ਵੀ ਸਾਨੂੰ ਵੀ ਸਾਨੂੰ ਇਹ ਗੱਲ ਦਾ ਨਹੀਂ ਸੀ ਪਤਾ।
ਤੁਹਾਡੇ ਆਲੇ ਦੁਆਲੇ ਵੀ ਬੜਾ ਨੁਕਸਾਨ ਹੋਇਆ, ਸਿਰਫ ਕੋਠੀ ਦਾ ਨੁਕਸਾਨ ਨਹੀਂ, ਲੇਕਿਨ ਆਲੇ ਦੁਆਲੇ ਜਿੱਧਰ ਵੀ ਨਜ਼ਰ ਘੁਮਾ ਰਹੇ ਆ ਉੱਧਰ ਹੀ ਨੁਕਸਾਨ ਹੈ।
ਨੁਕਸਾਨ ਤੇ ਸਾਰੇ ਨਗਰ ਦਾ ਹੀ ਬਹੁਤ ਜ਼ਿਆਦਾ ਹੋਇਆ ਜੀ। ਨੁਕਸਾਨ ਤੇ ਸਾਰੇ ਪਿੰਡ ਦਾ ਹੀ ਰਿਹਾ, ਕੱਖ ਨਹੀਂ ਗਾ ਵੀ ਨਾ ਕਿਤੇ ਬਾਹਰ ਕਿਤੇ ਗੰਨੇ ਦੀ ਫਸਲ ਰਹਿ ਗਈ ਆ, ਨਾ ਕਿਤੇ ਝੋਨੇ ਦੀ ਰਹਿ ਗਈ ਆ, ਨਾ ਕਿਤੇ ਅੱਗੇ ਕਿਤੇ ਕਣਕ ਬੀਜਣ ਦੀ ਆਸ ਆ। ਚਲੋ ਇਹ ਆ ਮਾਲੀ ਨੁਕਸਾਨ ਸਾਡਾ ਵੀ ਹੋ ਜਾਂਦਾ, ਸਾਡੀ ਰੱਬ ਛੱਤ ਰਹਿਣ ਦਿੰਦਾ, ਆਪਣੇ ਘਰ ਤੇ ਆਣ ਕੇ ਬਹਿ ਜਾਂਦੇ। ਆਪਾਂ ਮਹਿਲਾਂ ਤੋਂ ਉਤਰ ਕੇ ਤੰਬੂ 'ਚ ਬੈਠੇ ਆ। ਬਾਕੀ ਉਹ ਵੀ ਗੁਰੂ ਰਾਮਦਾਸ ਦੀ ਰਜ਼ਾ ਵਾ, ਉਹਨੂੰ ਜੋ ਚੰਗਾ ਲੱਗਦਾ ਉਹਨੇ ਵਧੀਆ ਕੀਤਾ, ਜੋ ਅੱਗੇ ਕਰੇਗਾ ਮੇਰਾ ਗੁਰੂ ਰਾਮਦਾਸ ਜੀ ਉਹ ਵੀ ਵਧੀਆ ਕਰੇਗਾ। ਕੋਈ ਨਹੀਂ, ਭੈਣ ਭਰਾਵਾਂ ਦੇ ਤੁਹਾਡੇ ਵਰਗਿਆਂ ਦੇ ਨਾਲ ਹੌਸਲੇ ਬੁਲੰਦ ਆ। ਕੋਈ ਗੱਲ।
ਖਰਚਾ ਕਿੰਨਾ ਕੁ ਆਇਆ ਸੀਗਾ ਜਦੋਂ ਕੋਠੀ ਬਣਾਈ ਸੀਗੀ?
ਇਹ ਮੈਡਮ ਤੁਸੀਂ ਆਪ ਹੀ ਵੇਖ ਲਓ ਜੀ, ਏਡੇ ਤਕੜੇ ਮਹਿਲ ਤੇ ਕਿੰਨੀ ਲਾਗਤ ਆਉਂਦੀ ਆ। ਹਰ ਬੰਦਾ ਹੀ ਅੱਜ ਕੱਲ੍ਹ ਸਿਆਣਾ। ਵਿਖਾ ਦਿਓ ਭਾਈ ਇੱਕ ਵਾਰੀ ਤੁਸੀਂ।
ਹੂੰ
ਅਸੀਂ ਤਾਂ ਸਾਰੇ ਵੱਖ-ਵੱਖ ਚੈਨਲਾਂ ਤੇ ਦੱਸ ਚੁੱਕੇ ਆ ਵੀ ਸਾਡੀ ਬਹੁਤ ਜ਼ਿਆਦਾ ਇੱਥੇ ਲਾਗਤ ਲੱਗੀ ਆ ਜੋ ਵੀ ਆ ਪੈਸੇ ਦੀ।
ਹੂੰ
ਤੇ ਮੈਡਮ ਤਕਰੀਬਨ ਤਕਰੀਬਨ ਕੋਈ ਡੇਢ ਕਰੋੜ ਦੇ ਲਾਗੇ ਬੰਨੇ ਆ ਖਰਚਾ ਜੋ ਵੀ ਲੱਗਾ।
ਤੇ ਕੀ ਅਪੀਲ ਕਰਦੇ ਹੋ, ਕੀ ਗੁਹਾਰ ਲਾਉਂਦੇ ਹੋ ਸਰਕਾਰ ਨੂੰ, ਸੰਸਥਾਵਾਂ ਨੂੰ?
ਮੈਡਮ ਸਰਕਾਰਾਂ ਤੇ ਨਾ ਮਤਲਬ ਆਹ ਤੁਸੀਂ ਬੰਨ੍ਹ ਦੇ ਉੱਤੋਂ ਨਾ ਪਿੱਛੇ ਪਿੱਛੇ ਹੋ ਕੇ ਚੱਲ ਜਾਂਦੀਆਂ ਜਾਂ ਪਿੰਡੋਂ ਗੇੜਾ ਲਾ ਕੇ ਚੱਲ ਜਾਂਦੀਆਂ, ਇੱਥੋਂ ਤੱਕ ਨਹੀਂ ਜੀ ਕੋਈ ਵੀ ਆਇਆ।
ਹੂੰ
ਜੇ ਕੋਈ ਆਇਆ ਹੁੰਦਾ ਤੇ ਕੋਈ ਆਪਣੇ ਤੁਸੀਂ ਤੁਹਾਡਾ ਵੀ ਚੈਨਲ ਆ ਇੱਕ, ਤੁਸੀਂ ਕਿਤੇ ਵੇਖਿਆ ਜੀ ਕੋਈ ਵੀ ਸਰਕਾਰ ਦਾ ਕੋਈ ਇੱਥੇ ਪਹੁੰਚਾ ਹੋਏ? ਕੋਈ ਨਹੀਂ ਜੀ ਆਇਆ।
ਸੋ ਹੁਣ ਤੁਸੀਂ ਕੀ ਸੋਚਿਆ ਅੱਗੇ ਕੀ ਕਰਨਾ ਹੈ, ਕਿਉਂਕਿ ਐਡਾ ਵੱਡਾ ਮਹਿਲ ਹੈ, ਕਿਸੇ ਕੰਮ ਦਾ ਨਹੀਂ ਰਿਹਾ ਹੁਣ?
ਅਸੀਂ ਤੇ ਇਹੀ ਸੋਚਿਆ ਜੀ ਸਰਕਾਰਾਂ ਨੂੰ ਕੁਛ ਨਾ ਕੁਛ ਵੇਖਣਾ ਚਾਹੀਦਾ, ਇਹਦੇ ਬਾਰੇ ਜ਼ਰੂਰ ਧਿਆਨ ਦੇਣ। ਚਲੋ ਅਸੀਂ ਸਾਰਾ ਤੇ ਨਹੀਂ ਕਹਿੰਦੇ, ਜੋ ਵੀ ਸਰਕਾਰਾਂ ਦਾ ਵਾ ਜਿੰਨੇ ਜੋਗੇ ਵੀ ਹੈਗੇ ਆ ਉਹ ਕੁਝ ਤੇ ਕਰਨ। ਤੁਸੀਂ ਹੁਣ ਇੱਕ ਗੱਲ ਸੁਣੀ ਹੋਊਗੀ ਵੀ ਸੀ ਐਮ ਸਾਹਿਬ ਕਹਿ ਰਹੇ ਆ ਵੀ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਦੇਵਾਂਗੇ। ਮੈਡਮ ਵੀਹ ਹਜ਼ਾਰ ਰੁਪਈਏ ਤੋਂ ਵੱਧ ਤੇ ਸਾਡੀ ਲਾਗਤ ਹੀ ਆ ਗੰਨੇ ਦੀ ਫਸਲ ਤੇ।
ਤੀਹ ਹਜ਼ਾਰ ਰੁਪਏ ਦਾ ਖਰਚਾ ਹੀ ਆ ਜਾਂਦਾ ਜੀ, ਤੀਹ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਹੀ ਆ ਜਾਂਦਾ ਤੇ ਸਾਨੂੰ ਕੋਈ ਮਾਜਵਾ ਮਿਲਦਾ ਵਾ ਅਠਾਹਠ ਅਠਾਹਠ ਸੌ ਰੁਪਈਆ। ਸਰਕਾਰ ਨੂੰ ਤਾਂ ਅਸੀਂ ਇਹੋ ਅਪੀਲ ਕਰਾਂਗੇ ਨਾ, ਸਾਨੂੰ ਘਰ ਤੇ ਕਿਸੇ ਨੇ ਬਣਾ ਕੇ ਨਹੀਂ ਗਾ ਦੇਣਾ ਵੀ।
ਹਾਂ
ਇੱਕ ਅਸੀਂ ਤੇ ਇੱਕ ਵਾਰ ਉੱਜੜੇ ਹੀ ਆ ਨਾ, ਉੱਜੜੇ ਹੀ ਆ ਜੀ। ਸਾਡੇ ਬਾਅਦ ਸਾਡੇ ਨਾਲ ਤੇ ਸੰਤਾਲੀ ਵਾਲਾ ਹਾਲ ਹੋਇਆ ਹੈਂ। ਆਪਾਂ ਤੇ ਬੜੀ ਕਾਸੇ ਫਿਰ ਉੱਜੜ ਪੁੱਜੜ ਕੇ ਪਿੱਛੇ ਚੱਲ ਜਾਵਾਂਗੇ, ਹੋਰ ਕੀ, ਇਹੋ ਹੀ ਆ ਨਾ। ਜੇ ਸਾਡੀ ਕੋਈ ਸਰਕਾਰ ਮਦਦ ਕਰੂਗੀ, ਜੇ ਇਹਨੂੰ ਕੋਈ ਚੁਕਾ ਚੁਕੂ ਦੇਵੇਗੀ ਤੇ ਮਿਹਰਬਾਨੀ ਉਹਦੀ, ਫਿਰ ਇੱਥੇ ਹੀ ਰਵਾਂਗੇ। ਸਾਡੇ ਕੋਲ ਆਪਣੇ ਕੋਲ ਤੇ ਚੁਕਵਾਈ ਨਹੀਂ ਗੀ ਜਾਣੀ, ਕੋਈ ਇੰਜੀਨੀਅਰ ਦੇ ਤੱਕ ਗੱਲ ਪਹੁੰਚੇਗੀ, ਕੋਈ ਸਰਕਾਰ ਚੁਕਾ ਦੇਗੀ ਤੇ ਫਿਰ ਰਵਾਂਗੇ ਇੱਥੇ, ਨਹੀਂ ਤੇ ਫਿਰ ਸਾਡਾ ਤੇ ਕੋਈ।
ਤੇ ਅੰਦਰਲਾ ਸਮਾਨ ਜਿਹੜਾ
ਮੈਡਮ ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਆਉਂਦਾ ਸੀ, ਉਦੋਂ ਵੀ ਸਾਡੀ ਚਲੋ ਬਾਹਰ ਸਾਰੀ ਗੰਨੇ ਦੀ ਫਸਲ ਮਰੀ ਜੀ। ਉਦੋਂ ਸਰਕਾਰਾਂ ਨੇ ਸਾਨੂੰ ਇੱਕ ਏਕੜ ਦਾ ਮਤਲਬ ਕਿੱਲੇ ਦਾ ਪੰਜਾਹ ਕਿੰਨਾ ਅਠਾਹਠ ਸੌ ਰੁਪਈਆ ਅਠਾਹਠ ਸੌ ਰੁਪਈਆ ਜੋ ਵੀ ਆ ਇਹਦਾ ਦਿੱਤਾ ਸੀ ਜੀ, ਖਰਾਬਾ ਦਿੱਤਾ ਸੀ।
ਅਠਾਹਠ ਸੌ ਰੁਪਈਆ।
ਅਸੀਂ ਉਹ ਵੀ ਨਹੀਂ ਲਿਆ ਜੀ, ਉਹ ਵੀ ਛੱਡ ਆਏ ਹਾਂ ਉਦੋਂ, ਕਿਉਂਕਿ ਉਦੋਂ ਸਾਡੇ ਘਰ ਦੀ ਛੱਤ ਹੈਗੀ ਸੀ ਜੀ। ਅਸੀਂ ਮੰਗਤੇ ਨਹੀਂ ਹੈ ਸਰਕਾਰਾਂ ਦੇ, ਸਾਨੂੰ ਕਿੰਨੇ ਸਾਨੂੰ ਸਰਕਾਰਾਂ ਨੇ ਮੰਗਤੇ ਬਣਾਇਆ ਜੀ। ਆ ਪਾਣੀ ਕੁਦਰਤ ਦੀ ਆਫਤ ਥੋੜ੍ਹੀ ਆ ਇਹ ਸਰਕਾਰਾਂ ਦਾ ਜੀ।
ਸਰਕਾਰਾਂ ਦਾ ਛੱਡਿਆ ਗਿਆ। ਇੱਕ ਦਿਨ ਇੱਥੇ ਧੂਸੀ ਦਾ ਜਿੱਥੋਂ ਹੁਣ ਬੰਨ ਟੁੱਟਾ ਜੀ, ਉੱਥੇ ਪਾਣੀ ਨਹੀਂ ਸੀ ਹੈਗਾ। ਰਾਤੋਂ ਰਾਤ ਪਾਣੀ ਇੰਨਾ ਕੁ ਜ਼ਿਆਦਾ ਇਹਨਾਂ ਨੇ ਛੱਡਿਆ ਵਾ ਜੋ ਇੱਥੋਂ ਅਗਲੇ ਪਿੰਡ ਵੀ ਮਾਛੀ ਵਾਲੇ, ਪਿੱਛੇ ਡੇਰਾ ਬਾਬਾ ਨਾਨਕ, ਧਰਮਕੋਟ, ਇੱਦਾਂ ਪੰਜਾਂ ਸੱਤਾਂ ਥਾਵਾਂ ਤੋਂ ਧੂਸੀਆਂ ਟੁੱਟ ਗਈਆਂ ਜੀ। ਇੱਕ ਧੂਸੀ ਟੁੱਟੇ ਤੇ ਹਜ਼ਾਰਾਂ ਪਿੰਡ ਹੀ ਥੱਲੇ ਆ ਜਾਂਦੇ ਸੀ ਉਹਦੀ ਲਪੇਟ 'ਚ। ਤੇ ਇਹ ਵੇਖੋ ਜੀ ਕਿੰਨੇ ਥਾਵਾਂ ਤੋਂ ਜੋ ਧੂਸੀ ਬੰਨ ਟੁੱਟ ਗਏ।
ਸੋ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ, ਬਹੁਤ ਨੁਕਸਾਨ ਹੋਇਆ। ਇਹ ਵੀਡੀਓ ਦੇ ਵਿੱਚ ਦੇਖਣ ਲਈ ਤੁਹਾਨੂੰ ਲੱਗ ਰਿਹਾ ਹੋਏਗਾ, ਲੇਕਿਨ ਤੁਸੀਂ ਅਗਰ ਲਾਈਵ ਇੱਥੇ ਆ ਕੇ ਦੇਖਦੇ ਹੋ ਤਾਂ ਇਸ ਕੋਠੀ ਦਾ ਹੁਣ ਕੁਝ ਵੀ ਨਹੀਂ ਬਚਿਆ, ਅੰਦਰ ਜਾਣ ਜੋਗਾ ਰਸਤਾ ਵੀ ਨਹੀਂ ਹੈ, ਬਹੁਤ ਬੁਰਾ ਹਾਲ। ਹਾਂਜੀ ਹਾਂਜੀ।
ਪਾਣੀ ਸੀ ਨਾ ਜਿੱਦਣ ਬਿਆਸ ਦਰਿਆ 'ਚ ਪਾਣੀ ਇਹਨਾਂ ਨੇ ਛੱਡਿਆ ਗਿਆ ਵਾ, ਉਦਣ ਸਾਡਾ ਸਾਰਾ ਰਾਵੀ ਜੋ ਆ ਇਹਦੇ 'ਚ ਇਹਦਾ ਪੱਧਰ ਡਾਊਨ ਚੱਲਣ ਡਿਆ ਸੀ। ਉਸ ਦਿਨ ਹੀ ਸਰਕਾਰਾਂ ਵੰਡ ਕੇ ਪਾਣੀ ਛੱਡ ਦਿੰਦੀਆਂ। ਇੱਧਰ ਵੀ ਆ ਜਿੰਨੀਆਂ ਪਿੱਛੇ ਸੱਕੀ ਨਾਲੇ ਆ, ਹੋਰ ਨਹਿਰਾਂ ਨੇ, ਇਹ ਕਾਫੀ ਜ਼ਿਆਦਾ ਪਾਣੀ ਇਹਨਾਂ ਦੇ ਵਿੱਚ ਵੀ ਆ ਸਕਦਾ ਸੀ, ਸਾਰੀਆਂ ਹੀ ਉਹਨਾਂ ਦਾ ਪੱਧਰ ਡਾਊਨ ਚੱਲਦਾ ਰਿਹਾ। ਇਹਨਾਂ ਨੇ ਇੱਕਦਮ ਪਾਣੀ ਇੰਨਾ ਛੱਡਿਆ ਤੇ ਜੋ ਨੁਕਸਾਨ ਆ ਉਹ ਤੁਹਾਡੇ ਸਾਹਮਣੇ ਹੈ ਜੀ।
ਸੋ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋ ਰਿਹਾ, ਜਗ੍ਹਾ ਜਗ੍ਹਾ ਤੇ ਜਾ ਕੇ ਅਸੀਂ ਤੁਹਾਨੂੰ ਰਿਪੋਰਟਸ ਦਿਖਾ ਰਹੇ ਹਾਂ, ਲੋਕਾਂ ਦੇ ਘਰਾਂ ਦੇ ਹਾਲ ਦਿਖਾ ਰਹੇ ਹਾਂ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ। ਅਸੀਂ ਹਰ ਪਿੰਡ ਦੇ ਵਿੱਚ ਪਹੁੰਚ ਰਹੇ ਹਾਂ, ਹਰ ਪਿੰਡ ਦੀ ਖਬਰ ਲੈ ਰਹੇ ਹਾਂ, ਹਰ ਪਿੰਡ ਦੀ ਰਿਪੋਰਟ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਹੜੇ ਕਿਹੜੇ ਲੋਕ ਜਿਹੜੇ ਨੇ ਕਿੰਨੇ ਕਿੰਨੇ ਪ੍ਰਭਾਵਿਤ ਹੋਏ ਨੇ। ਸੋ ਇਹ ਕੋਠੀ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਕਿਉਂਕਿ ਇਹ ਕੋਠੀ ਹੜ੍ਹ ਦੀ ਚਪੇਟ ਦੇ ਵਿੱਚ ਕਿਸੇ ਕੰਮ ਦੀ ਨਹੀਂ ਰਹੀ ਹੁਣ। ਸੋ ਉਮੀਦ ਹੈ ਕਿ ਇਹ ਜਲਦੀ ਇਸ ਚੀਜ਼ ਦਾ ਹੱਲ ਵੀ ਕੀਤਾ ਜਾਵੇਗਾ।